ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਪਹਿਲਾਂ ਮੈਂ ਥੋੜ੍ਹਾ ਜਿਹਾ ਆਪਣੇ ਪਰਿਵਾਰ ਬਾਰੇ ਜਾਣਕਾਰੀ ਦੇ ਦੇਵਾਂ। ਕੁਝ ਸੱਜਣਾਂ ਨੂੰ ਪਤਾ ਆ, ਕਈਆਂ ਨੂੰ ਨਹੀਂ ਪਤਾ। ਫਿਰ ਉਦੋਂ ਬਾਅਦ ਪਤਵੰਤੇ ਸੱਜਣਾਂ ਬਾਰੇ ਵੀ ਗੱਲਬਾਤ ਕਰਦੇ ਹਾਂ ਜਿਹੜੇ ਇਸ ਵੀਡੀਓ ਵਿੱਚ ਨਜ਼ਰ ਆਉਣਗੇ। ਸਭ ਤੋਂ ਪਹਿਲਾਂ ਤਾਂ ਮੇਰੇ ਡੈਡੀ ਹੁਣੀ ਪੰਜ ਭਰਾ ਅਤੇ ਇੱਕ ਭੈਣ ਸੀ। ਅਤੇ ਪਹਿਲਾਂ ਪੰਜ ਭਰਾਵਾਂ ਦਾ ਵੇਰਵਾ ਮੈਂ ਦੱਸ ਦੇਵਾਂ। ਮੇਰੇ ਡੈਡੀ ਦਾ ਨਾਮ ਬਿੱਲਾ ਸੇਠ, ਜਿਹੜੇ ਕਿ ਬੌਲਦਾਂ ਦੇ ਸ਼ੌਕੀਨ ਵੀ ਹੁੰਦੇ, ਬੌਲਦ ਵੀ ਦੜਾਉਂਦੇ ਹੁੰਦੇ ਸੀ। ਅਤੇ ਉਹ ਕਿਸਾਨੀ ਅੰਦੋਲਨ ਜਦੋਂ ਦਿੱਲੀ ਵਾਲਾ ਸੀ, ਉੱਥੇ ਬਿਮਾਰ ਹੋ ਗਏ ਸੀਗੇ ਅਤੇ ਸਰੀਰ ਛੱਡ ਗਏ ਸੀ ਨਾ ਉਦੋਂ ਅੰਦੋਲਨ ਦੇ ਟਾਈਮ। ਅਤੇ ਉਹਨਾਂ ਤੋਂ ਬਾਅਦ 'ਚ ਫਿਰ ਸਾਡੇ ਕਰਮਜੀਤ ਮਾਨ ਜੀ, ਫਿਰ ਤੀਜੇ ਨੰਬਰ 'ਤੇ ਜਿਹੜੇ ਹੈਪੀ ਮਾਨ ਜੀ, ਇਹ ਮੇਰੇ ਚਾਚਾ ਜੀ ਆ, ਰੀਅਲ ਚਾਚਾ ਜੀ, ਅਤੇ ਜਿਹੜੇ ਉੱਥੇ ਅਲਬਰਟਾ ਦੀ ਸਰਕਾਰ ਜਿਹੜੀ ਆ ਕੈਨੇਡਾ ਦੀ, ਅਤੇ ਉੱਥੇ ਮੁੱਖ ਸਲਾਹਕਾਰ ਆ ਮੁੱਖ ਮੰਤਰੀ ਦੇ। ਅਤੇ ਚੌਥੇ ਨੰਬਰ 'ਤੇ ਬੋਬੀ ਮਾਨ ਜੀ ਅਤੇ ਪੰਜਵੇਂ ਨੰਬਰ 'ਤੇ ਪ੍ਰਤਾਪ ਮਾਨ, ਅਤੇ ਫਿਰ ਮੇਰੇ ਭੂਆ ਜੀ, ਹਾਂਜੀ, ਤੀਜੇ ਨੰਬਰ 'ਤੇ ਉਹ ਆਉਂਦੇ ਆ ਰਮਨ ਸ਼ੀਤਲ। ਹਾਂਜੀ, ਅਤੇ ਉਦੋਂ ਬਾਅਦ 'ਚ ਹੁਣ ਗੱਲਬਾਤ ਕਰਦੇ ਹਾਂ ਜੀ। ਆਹ ਸਾਰੇ ਜਿਹੜੇ ਮੇਰੇ ਚਾਚਾ ਜੀ ਦੇ ਵਿੱਚ ਦੋਸਤ ਆ ਸਾਰੇ, ਆਹ ਸਾਡੇ ਵਿੱਕੀ ਚਾਚਾ ਜੀ ਹੁਣੀ, ਮੱਟ ਚਾਚਾ ਜੀ, ਸਾਰੇ ਸਾਡੇ ਮੇਰੇ ਚਾਚੇ ਲੱਗਦੇ ਆ ਵੀ ਸਾਰੇ ਜਣੇ। ਅੱਜ ਆਇਆ ਸੀ ਵਫਦ ਕੈਨੇਡਾ ਤੋਂ ਅਤੇ ਉਹਨਾਂ ਦੇ ਸਵਾਗਤ ਦੇ ਲਈ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਅਤੇ ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਇਸ ਵੀਰ ਨੇ ਮੁੱਖ ਉਪਰਾਲਾ ਕੀਤਾ ਸੀ। ਚਲੋ ਸਹਿਯੋਗ ਸਾਰਿਆਂ ਦਾ, ਪਰ ਜਿਸ ਵੀਰ ਨੇ ਮਿਹਨਤ ਜ਼ਿਆਦਾ ਕੀਤੀ ਉਹਦਾ ਨਾਂ ਲੈਣਾ ਵੀ ਬਣਦਾ ਹੈ ਨਾ। ਸੋ ਹੁਣ ਆਪਾਂ ਚੱਲਦੇ ਹਾਂ। ਆਹ ਲਓ ਜੀ, ਆ ਗਿਆ ਗਿੰਦਾ ਸ਼ੇਰਗਿੱਲ ਸਰਪੰਚ ਸਾਡੇ ਪਿੰਡ ਦਾ, ਸਾਡਾ ਵੀਰ ਨੌਜਵਾਨ, ਅਤੇ ਇਹਦੇ ਯਤਨਾਂ ਸਦਕਾ ਅੱਜ ਇਹ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਪਹਿਲਾਂ ਚਾਚਾ ਜੀ ਹੁਣਾਂ ਦਾ ਦਿੱਲੀ ਜਿੱਦਾਂ ਉੱਥੇ ਸੀਗਾ ਕੋਈ ਪ੍ਰੋਗਰਾਮ, ਫਿਰ ਚੰਡੀਗੜ੍ਹ ਸੀਗਾ ਅਤੇ ਚੰਡੀਗੜ੍ਹ ਸਵਾਗਤ ਹੋਇਆ, ਫਿਰ ਉਦੋਂ ਬਾਅਦ 'ਚ ਲੁਧਿਆਣੇ, ਫਿਰ ਇੱਥੇ ਫਗਵਾੜੇ ਹੋਇਆ ਅਤੇ ਫਿਰ ਜਲੰਧਰ ਵੀ ਰੱਖਿਆ ਸੀਗਾ ਨਾ ਸਾਰਿਆਂ ਨੇ ਰਲ ਮਿਲ ਕੇ। ਅਤੇ ਆਹ ਦੇਖੋ ਜੀ, ਆਪਣੇ ਬੀਬੀ ਥਿਆੜਾ ਜੀ ਵੀ ਬੈਠੇ ਆ, ਵਿੱਚ ਖੜ੍ਹੇ ਆ, ਅਤੇ ਨਾਲ ਕਰਤਾਰ ਭਲਵਾਨ ਜੀ, ਮੇਅਰ ਸਾਹਿਬ ਜਲੰਧਰ ਦੇ, ਅਤੇ ਨਾਲ ਜਗਜੀਤ ਸਿੰਘ ਸਰੋਆ ਜੀ, ਨਾਲ ਸਰਵਣ ਸਿੰਘ ਜੀ, ਅਤੇ ਆਪਣੇ ਇੱਧਰ ਆਹ ਬਿੱਟੂ ਚਾਚਾ ਜੀ ਹੋਣੀ ਸਾਰੇ, ਅਤੇ ਆਹ ਬੋਬੀ ਚਾਚਾ ਜੀ ਆ ਮੇਰੇ, ਅਤੇ ਆਹ ਦੇਖੋ ਸਾਬਾ ਮਾਮਾ ਜੀ ਸਾਡੇ ਮਗਰ ਹਾਰ ਪਾ ਕੇ ਹਟੇ, ਉਹ ਅਲੀ ਬਾਬਾ ਜੀ ਵੀ ਆ ਗਏ ਆ, ਉਹ ਵੀ ਹਾਰ ਪਾ ਕੇ ਹਟੇ ਆ। ਸੋ ਸਾਰਿਆਂ ਦਾ ਇੱਦਾਂ ਹਾਣੀ ਪ੍ਰਮਾਣੀ ਆ। ਉਹ ਬੁੱਗਾ ਚਾਚਾ ਜੀ ਵੀ ਦਿਖਦੇ ਵਿੱਚ, ਅਤੇ ਆਹ ਪਵਨੀ ਭਾਜੀ ਆ ਗਏ ਆ, ਅਤੇ ਸਾਰਿਆਂ ਨੇ ਰਲ ਮਿਲ ਕੇ ਬੜਾ ਸਹਿਯੋਗ ਕੀਤਾ। ਕਾਲੇ ਚਾਚਾ ਜੀ ਖੜ੍ਹੇ ਆ, ਆਹ ਮੇਰਾ ਕਾਲਾ ਚਾਚਾ। ਅਤੇ ਇੱਧਰ ਦੇਖੋ ਜੀ, ਹਾਰਾਂ ਦੇ ਨਾਲ ਲੱਦ ਦਿੱਤਾ ਗਿਆ ਮਾਣ ਸਨਮਾਨ ਕਰਦੇ ਹੋਏ, ਕਿਉਂਕਿ ਬੜੀ ਜਿੱਦਾਂ ਮਿਹਨਤ ਵਾਲੀ ਗੱਲ ਹੁੰਦੀ ਆ ਵੀ ਇੱਕ ਬੇਗਾਨੇ ਮੁਲਕ ਵਿੱਚ ਜਾ ਕੇ ਅਤੇ ਐਡਾ ਵੱਡਾ ਅਹੁਦਾ ਪ੍ਰਾਪਤ ਕਰ ਲੈਣਾ, ਵੀ ਮੁੱਖ ਮੰਤਰੀ ਨੇ ਦੂਜੀ ਸਟੇਟ ਦਾ, ਦੂਜੇ ਸ਼ਹਿਰ 'ਚੋਂ ਆਇਆ ਜਾਂ ਦੂਜੇ ਮੁਲਕ 'ਚੋਂ ਆਇਆ ਬੰਦਾ ਕੋਈ ਵੀ ਉਹ ਆਪਣਾ ਸਲਾਹਕਾਰ ਰੱਖਿਆ ਹੋਵੇ, ਅਤੇ ਉਹ ਵੀ ਬੜੀ। ਆਹ ਸਾਡੇ ਸਾਰੇ ਵੀਰ ਉਹਨਾਂ ਦਾ ਸਵਾਗਤ, ਜਿੰਨੇ ਵੀ ਨਾਲ ਉਹਨਾਂ ਦੀ ਟੀਮ ਵਿੱਚ ਆਏ ਆ ਨਾ। ਕੈਲਗਰੀ ਤੋਂ ਵੀ ਆਇਆ ਗੁਰੂ ਘਰ ਦੇ ਵਿੱਚੋਂ, ਜਿਹੜੀ ਮੇਨ ਉੱਥੇ ਗੁਰੂ ਘਰ ਆ, ਉੱਥੋਂ ਵੀ ਪ੍ਰਬੰਧਕ ਕਮੇਟੀ ਦੇ ਆ ਪਵਨ ਕੁਮਾਰ ਟੀਨੂ ਜੀ, ਇਹ ਵੀ ਚਾਚਾ ਜੀ ਹੁਣਾਂ ਨਾਲ ਉੱਥੇ ਪੜ੍ਹਦੇ ਰਹੇ ਆ, ਬੋਬੀ ਚਾਚਾ ਜੀ ਹੁਣਾਂ ਨਾਲ। ਸੋ ਆ ਸਾਰਾ ਦੇਖੋ ਗਰੁੱਪ ਫੋਟੋ ਕਰਾਉਂਦੇ ਹੋਏ ਸਾਰੇ ਜਣੇ, ਅਤੇ ਆ ਸਾਰੇ ਪਤਵੰਤੇ ਸੱਜਣ ਇਸ ਵੇਲੇ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ। ਅਤੇ ਬਾਕੀ ਸਾਡੇ ਆਪਣੇ ਜਮਸ਼ੇਰ ਦੇ ਸਰਪੰਚ ਅਤੇ ਸਪਰਾਵਾਂ ਦੇ ਸਰਪੰਚ ਸਾਹਿਬਾਨ ਅਤੇ ਦੀਵਾਲੀ ਦੇ ਸਰਪੰਚ ਸਾਹਿਬ ਆਏ ਸੀ ਅਤੇ ਬੰਬੀਆਂ ਵਾਲੇ ਦੇ ਸਰਪੰਚ ਸਾਹਿਬ ਆਏ ਸੀ ਅਤੇ ਖੇੜੇ ਵਾਲੇ ਸਰਪੰਚ ਸਾਹਿਬ ਉਹ ਵੀ ਪਹੁੰਚੇ ਸੀ, ਜਿਹੜਾ ਸਾਡੇ ਲਾਗੇ ਖੇੜਾ ਪਿੰਡ ਆ, ਅਤੇ ਧੀਣਾ ਤੋਂ ਕੌਂਸਲਰ ਸਾਹਿਬ ਪਹੁੰਚੇ ਸੀ। ਮਤਲਬ ਇੱਕ ਜਿੱਦਾਂ ਫਰੈਂਡ ਸਰਕਲ ਲਾ ਲਓ ਵੀ ਆਪਣਾ ਜਿੱਦਾਂ ਹੁੰਦਾ ਸਾਰਿਆਂ ਨਾਲ, ਉਹਨਾਂ ਦਾ ਪਿਆਰ ਬਣਿਆ ਸ਼ੁਰੂ ਤੋਂ। ਜਿੱਦਾਂ ਗੱਲ ਪਤਾ ਕੀ ਆ, ਇਕੱਠੇ ਜਦੋਂ ਆਪਾਂ ਪੜ੍ਹੇ ਹੋਈਏ ਜਾਂ ਇਕੱਠੇ ਵਿਚਰੇ ਹੋਈਏ, ਫਿਰ ਬਾਅਦ 'ਚੋਂ ਕੋਈ ਕਿਸੇ ਥਾਂ ਜਾ ਕੇ ਆਪਣਾ ਜਿੱਦਾਂ ਮਤਲਬ ਕਿਸੇ ਨਾਲ ਵਿਚਾਰਧਾਰਾ ਮਿਲ ਜਾਂਦੀ, ਕਦੇ ਕਿਸੇ ਦੀ ਕਿਸੇ ਨਾਲ ਮਿਲ ਜਾਂਦੀ ਆ, ਪਰ ਇੱਕ ਜਿਹੜਾ ਪਿਆਰ ਆ ਆਪਸ ਵਿੱਚ ਉਹ ਰਹਿੰਦਾ ਹੀ ਰਹਿੰਦਾ ਆ। ਤੁਸੀਂ ਭਾਵੇਂ ਕਿਸੇ ਪਾਰਟੀ 'ਚ ਹੋ ਜਾਓ, ਭਾਵੇਂ ਕਿਸੇ ਧੜੇ 'ਚ ਹੋ ਜਾਓ, ਭਾਵੇਂ ਜਿੱਧਰ ਮਰਜ਼ੀ ਚੱਲ ਜਾਓ, ਇੱਕ ਜਿਹੜੀ ਜਿੱਦਾਂ ਟਾਈਮ ਇਕੱਠਿਆਂ ਨੇ ਜਦੋਂ ਸਪੈਂਡ ਕੀਤਾ ਹੋਵੇ ਤਾਂ ਉਹ ਰਹਿੰਦਾ ਰਹਿੰਦਾ। ਧੀਰਾ ਭਲਵਾਨ ਜੀ, ਮਾਮਾ ਜੀ ਆਪਣੇ, ਅਤੇ ਇੱਧਰ ਸਾਰੇ ਆ ਬੈਠੇ ਪਤਵੰਤੇ ਸੱਜਣ। ਇਹ ਚਾਚਾ ਆਹ ਆਪਣੇ ਪੰਚ ਸਾਹਿਬ ਜਮਸ਼ੇਰ ਤੋਂ, ਇੱਧਰ ਆ ਸਾਰੇ ਮੰਗਲ ਸਿੰਘ ਜੀ, ਇਹ ਚੇਅਰਮੈਨ ਨੇ, ਅਤੇ ਇੱਧਰ ਆਪਣੇ ਸੁਖਵੀਰ ਸਿੰਘ ਕੁੱਕੜ ਪਿੰਡ ਭਰਾ ਆਪਣਾ, ਅਤੇ ਨਾਲ ਆ ਸਾਰੇ ਵੀਰ ਖੜ੍ਹੇ ਆ। ਮਨੀਲਾ ਵਾਲੇ ਚਾਚਾ ਜੀ ਵੀ ਖੜ੍ਹੇ ਸੀ, ਤੁਸੀਂ ਦੇਖੇ ਹੋਣੇ ਆ, ਅਤੇ ਬਿੱਟੂ ਚਾਚਾ ਜੀ ਖੜ੍ਹੇ ਆ ਸ਼ਹਿਰ ਵਾਲੇ। ਇੱਕ ਉਹ ਜਿਹੜੇ ਆਪਣੇ ਮਹਿਕ ਰੈਸਟੋਰੈਂਟ ਦੇ ਕੋਲ ਜਿਹੜੀ ਬਹੁਤ ਵੱਡੀ ਵੀਰ ਦੀ ਸ਼ੋਪ ਆ, ਫੋਰਲੀ ਵਾਲ ਤੋਂ ਭਰਾ ਆਪਣਾ ਸੋਨੂੰ ਮੋਨੂੰ, ਦੋ ਭਰਾ ਹੁੰਦੇ ਸੀ ਹੈ ਨਾ, ਅਤੇ ਇਹ ਉਹ ਆ ਭਰਾ ਆਪਣਾ। ਅਤੇ ਇੱਧਰ ਏ ਡੀ ਸੀ ਪੀ ਸਾਹਿਬ ਖੜ੍ਹੇ ਆ, ਜਗਜੀਤ ਸਿੰਘ ਸਰੋਆ ਸਾਹਿਬ, ਅਤੇ ਇਹ ਚਾਚਾ ਜੀ ਦੇ ਸਾਂਢੂ ਆ। ਅਤੇ ਆਹ ਇੱਧਰ ਮੰਗੀ ਚਾਚਾ ਜੀ ਆ ਗਏ, ਮੰਗੀ ਲੰਬੜ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਇਹ ਲ ਨਿੱਝਰਾਂ ਵਾਲੇ ਸਰਦਾਰ, ਇਹ ਵੀ ਆਏ ਸੀਗੇ। ਅਤੇ ਸਾਰਿਆਂ ਦਾ ਇੱਦਾਂ ਆਪਸ ਵਿੱਚ ਫਰੈਂਡ ਸਰਕਲ ਆ, ਅਤੇ ਇਹ ਵੀ ਪਹੁੰਚੇ ਸੀਗੇ। ਇਹ ਵੀ ਉੱਥੇ ਮੇਲਾ ਵੀ ਕਰਾਉਂਦੇ ਹੁੰਦੇ ਰਲ ਮਿਲ ਕੇ ਬੋਲਦਾਂ ਦਾ ਹੈ ਨਾ, ਤੇਜਿੰਦਰ ਨਿੱਝਰ ਅਤੇ ਮੰਗੀ ਨਿੱਝਰ ਜੀ ਰਲ ਮਿਲ ਕੇ। ਅਤੇ ਇੱਧਰ ਮੱਟ ਚਾਚਾ ਜੀ ਸਾਡੇ, ਉਹ ਖੜ੍ਹੇ ਆ ਮੱਟ ਚਾਚਾ ਜੀ, ਯੈਲੋ ਪੱਗ ਬੰਨੀ ਉਹਨਾਂ ਨੇ। ਅਸ਼ੋਕ ਚਾਚੇ ਹੁਣੀ ਉੱਧਰ ਵੀਡੀਓ ਬਣਾਉਣ ਡਏ ਆ। ਸੋ ਹੁਣ ਫੇਰ ਆ ਗਏ ਦਫ਼ਤਰ ਦੇ ਵਿੱਚ। ਦਫ਼ਤਰ ਦੇ ਵਿੱਚ ਆਣ ਕੇ ਬੀਬੀ ਥਿਆੜਾ ਜੀ ਬੈਠੇ ਆ ਅਤੇ ਟੀਨੂ ਸਾਹਿਬ ਬੈਠੇ, ਉਹਨਾਂ ਦੇ ਆਪਸ ਵਿੱਚ ਵਿਚਾਰ ਵਟਾਂਦਰੇ ਕਰਦੇ ਆ, ਕਿਉਂਕਿ ਉੱਧਰ ਫਿਰ ਉਹ ਸਰਕਾਰ ਦੇ ਵਿੱਚ ਇੱਦਾਂ ਹੈਗੇ ਆ ਨਾ, ਤਾਂ ਕਰਕੇ ਫਿਰ ਇੱਧਰ ਵੀ ਸਾਰੇ ਜਿੱਦਾਂ ਜਦੋਂ ਇੱਧਰੋਂ ਵੀ ਜਾਂਦੇ ਆ ਕੋਈ ਸਰਕਾਰੀ ਜਿੱਦਾਂ ਜਿਹੜੇ ਅਹੁਦੇਦਾਰ ਹੋਣ, ਜਿੱਦਾਂ ਉੱਧਰ ਵੀ ਫਿਰ ਫੰਕਸ਼ਨ ਰੱਖਦੇ ਆ ਨਾ, ਇੱਦਾਂ ਜਿੱਦਾਂ ਹੁੰਦੀ ਆ ਰਵਾਇਤ ਚੱਲੀ ਆ ਸ਼ੁਰੂ ਤੋਂ। ਮਤਲਬ ਜਦੋਂ ਆਪਣੇ ਇੱਧਰ ਇੰਡੀ ਪੰਜਾਬ ਵਿੱਚੋਂ ਉੱਧਰ ਜਾਂਦੇ ਆ ਤਾਂ ਇਹਨਾਂ ਦਾ ਵੀ ਇੱਦਾਂ ਹੀ ਉੱਥੇ ਸਵਾਗਤ ਕਰਦੇ ਆ ਸਾਰਿਆਂ ਦਾ, ਇੱਦਾਂ ਰਲ ਕੇ ਕੋਈ ਫੰਕਸ਼ਨ ਰੱਖ ਲੈਂਦੇ ਆ ਨਾ। ਇਹ ਸਾਰੇ ਮੇਰੇ ਉਹ ਬਾਂਸਾ ਚਾਚਾ ਸਾਡਾ ਬੈਠਾ ਮੱਟ ਚਾਚੇ ਦੇ ਨਾਲ, ਅਤੇ ਇਹ ਖਾਲਸਾ ਕਾਲਜ ਵਾਲੀ ਟੀਮ, ਉੱਧਰ ਸਾਡੇ ਸੋਖਾ ਚਾਚਾ ਜੀ, ਇੱਧਰ ਸਾਰੇ ਆਪਣੇ ਪਤਵੰਤੇ ਸੱਜਣ ਬੈਠੇ ਆ। ਕੁੱਕੜ ਪਿੰਡ ਵਾਲਾ ਸੁਖਵੀਰ ਸਿੰਘ ਭਰਾ ਆਪਣਾ, ਅਤੇ ਨਾਲ ਆ ਵੀਰ ਕੁੱਕੜ ਪਿੰਡ ਤੋਂ, ਅਤੇ ਆ ਵੀ ਆਪਣੇ ਕਿਸਾਨ ਯੂਨੀਅਨ ਵਾਲੇ ਭਰਾ ਸੀ। ਸੋ ਆਹ ਵਫਦ ਉਹਨਾਂ ਦੇ ਨਾਲ ਆਇਆ ਅਤੇ ਉਹ ਮੇਅਰ ਸਾਹਿਬ ਵੱਲ ਤੋਂ ਜਦੋਂ ਸਨਮਾਨ ਪ੍ਰਾਪਤ ਕਰਦੇ ਆ। ਉਹ ਸਾਰੇ ਇੰਗਲੈਂਡ ਤੋਂ ਵੀ ਕੁਝ ਸੱਜਣ ਆਏ ਸੀ, ਕੁਝ ਸੱਜਣ ਜਿਹੜੇ ਆ ਉਹ ਉੱਥੋਂ ਕੈਨੇਡਾ ਤੋਂ ਆਏ ਆ, ਹੈ ਨਾ। ਅਤੇ ਇਹਨਾਂ ਨੇ ਗਾਂਹ ਟੂਰ ਆ ਇਹਨਾਂ ਦਾ, ਪਹਿਲਾਂ ਨਨ ਉੱਥੇ ਨਨਕਾਣਾ ਸਾਹਿਬ ਜਾਣਾ ਮੱਥਾ ਟੇਕਣ, ਅਤੇ ਉਦੋਂ ਬਾਅਦ 'ਚ ਫਿਰ ਇਹਨਾਂ ਨੇ ਇੱਕ ਟੂਰਨਾਮੈਂਟ 'ਤੇ ਵੀ ਇਨਵੀਟੇਸ਼ਨ ਆ ਇਹਨਾਂ ਨੂੰ ਨਾ, ਕਿਉਂਕਿ ਉੱਧਰ ਕੈਨੇਡਾ ਦੇ ਵਿੱਚ ਇੱਦਾਂ ਭਾਈਚਾਰਾ ਇੱਕ ਬਣਿਆ ਹੁੰਦਾ ਨਾ, ਉੱਥੇ ਰਲ ਮਿਲ ਕੇ ਰਹਿੰਦੇ ਆ। ਯਾਰ ਆਹ ਤਾਰਾਂ ਲੱਗ ਗਈਆਂ, ਲੱਖ ਲੱਗ ਗਈਆਂ, ਹੈ ਨਾ, ਪਰ ਜਿਹੜਾ ਆਪਸ ਵਿੱਚ ਜਿਹੜਾ ਆਪਣਾ ਪੰਜਾਬੀ ਭਾਈਚਾਰਾ ਆ, ਉਹ ਤਾਂ ਸਾਰਿਆਂ ਦੇ ਜਿੱਦਾਂ ਕਲਚਰ ਤਾਂ ਸੇਮ ਹੀ ਆ। ਪੁਰਾਣੇ ਬਜ਼ੁਰਗ ਵੀ ਆਪਣੇ ਇਕੱਠੇ ਹੁੰਦੇ ਸੀ, ਸਾਰਾ ਕੁਛ ਸੇਮ ਹੀ ਆ ਨਾ, ਉਹ ਤਾਂ ਇੱਦਾਂ ਨਾਲ ਹੀ ਰਹਿੰਦਾ ਹੈ ਨਾ। ਅਤੇ ਉੱਥੇ ਜਾ ਕੇ ਵਧੀਆ ਤਰੀਕੇ ਨਾਲ ਰਹਿੰਦੇ ਆ, ਆਪਣਾ ਭਾਈਚਾਰਕ ਸਾਂਝ, ਕਿਉਂਕਿ ਉਹਨਾਂ ਕੰਟਰੀਆਂ ਦਾ ਹਿਸਾਬ ਕਿਤਾਬ ਜਿੱਦਾਂ ਉਸ ਹਿਸਾਬ ਨਾਲ ਰਹਿੰਦੇ ਆ। ਆਪਣੇ ਹੁਣ ਜਿੱਦਾਂ ਹਿਸਾਬ ਕਿਤਾਬ ਆ, ਆਪਾਂ ਰਹੀ ਜਾਂਦੇ ਹਾਂ, ਸਿਸਟਮ ਹੁੰਦਾ ਆਪੋ ਆਪਣਾ ਨਾ। ਅਤੇ ਉਹ ਲਖਵੀਰ ਅੰਕਲ ਜੀ ਹੁਣੀ ਆ, ਬਬਲਾ ਸਰਪੰਚ ਜੀ, ਸਾਬਕਾ ਸਰਪੰਚ, ਅਤੇ ਆਹ ਵੀ ਉਹਨਾਂ ਦੇ ਨਾਲ ਹੀ ਆਏ ਸੀ ਚਾਚਾ ਜੀ ਉਹਨਾਂ ਦੇ, ਇਹ ਵੀ ਸਨਮਾਨ ਪ੍ਰਾਪਤ ਕਰਦੇ ਆ। ਸੋ ਆਹ ਦੇਖੋ ਜੀ, ਬੜੀ ਮਾਣ ਵਾਲੀ ਗੱਲ ਆ ਵੀ ਪਿੰਡ ਜਮਸ਼ੇਰ ਲਈ, ਮੇਰੇ ਪਿੰਡ ਲਈ ਅਤੇ ਸਾਡੇ ਪਰਿਵਾਰ ਲਈ ਵੀ, ਵੀ ਏਡੇ ਵੱਡੇ ਅਹੁਦੇ 'ਤੇ ਕੋਈ ਸਾਡੇ ਘਰ ਦਾ ਜੀ, ਸਾਡੇ ਪਿੰਡ ਦਾ ਜੀ, ਸਾਡੇ ਇਲਾਕੇ ਦਾ ਜੀ, ਜਲੰਧਰ ਦਾ ਜੀ, ਦੁਆਬੇ ਦਾ ਜੀ ਮਤਲਬ ਪਹੁੰਚਿਆ ਆ। ਮਾਣ ਹੁੰਦਾ ਬੰਦੇ ਨੂੰ ਵੀ ਮਿਹਨਤਾਂ ਕੀ ਕਰਨੀਆਂ ਪੈਂਦੀਆਂ ਆ, ਕੁਛ ਵੀ ਤੁਸੀਂ ਪ੍ਰਾਪਤ ਕਰਨਾ ਕਰ ਸਕਦੇ ਆ। ਇੱਕ ਲਗਨ ਹੋਣੀ ਚਾਹੀਦੀ ਆ, ਇੱਕ ਤੁਹਾਡੀ ਮਿਹਨਤ ਹੋਣੀ ਚਾਹੀਦੀ ਹੈ ਨਾ, ਅਤੇ ਆਪੇ ਮਾਲਕ ਫਲ ਲਾਉਂਦਾ ਆ। ਅਤੇ ਅੱਜ ਮੈਂ ਵੀ ਪੱਗ ਬੰਨ੍ਹੀ ਸੀਗੀ, ਚਾਚਾ ਜੀ ਨੇ ਸਪੈਸ਼ਲ ਕਿਹਾ ਸੀ, ਕਹਿੰਦੇ ਅੱਜ ਪੱਗ ਬੰਨ੍ਹ ਕੇ ਆਉਣਾ ਬਈ, ਪਰਨਾ ਨਹੀਂ ਬੰਨ੍ਹਣਾ। ਉਹ ਮੈਨੂੰ ਜਿੱਦਾਂ ਪਰਨਾ ਬੰਨ੍ਹਣਾ ਸੌਖਾ ਲੱਗਦਾ ਹੈ ਨਾ, ਵੀ ਮੈਂ ਤਾਂ ਕਰਕੇ ਪਰਨਾ ਬੰਨ੍ਹ ਲੈਂਦਾ ਹੈ ਨਾ। ਮੇਰੇ ਤੋਂ ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ, ਉਹ ਇੱਧਰ ਵੀਡੀਓ ਬਣਾਉਣੀਆਂ ਹੁੰਦੀਆਂ ਕਿਤੇ ਨਾ, ਪੱਗ ਬੰਨ੍ਹਣ ਨੂੰ ਜਿੱਦਾਂ ਸਿੱਖਣ ਨੂੰ ਮਹੀਨਾ ਡੇਢ ਮਹੀਨਾ ਚਾਹੀਦਾ। ਅਤੇ ਹਾਂ, ਜਦੋਂ ਮਾਲਕ ਨੇ ਸਬੱਬ ਬਖਸ਼ਿਆ ਫਿਰ ਜ਼ਰੂਰ ਬਣਾਵਾਂਗੇ। ਦਵਿੰਦਰ ਦਿਆਲਪੁਰੀ ਜੀ ਇਹ ਵੀ ਪਹੁੰਚੇ ਸੀ।
ਤੇ ਉਹਦੇ ਨਾਲ ਨਾਲ ਤੁਹਾਡਾ ਇਲਾਕਾ ਹੁੰਦਾ। ਉਸ ਇਲਾਕੇ ਦੇ ਵਿੱਚ ਤੁਸੀਂ ਆਪਣੇ ਬਜ਼ੁਰਗਾਂ ਦਾ, ਸਾਡੇ ਬਾਬਾ ਜੀ ਸਰਦਾਰ ਊਧਮ ਸਿੰਘ ਮਾਨ ਸੇਠ ਹੁਣੀ, ਉਹਨਾਂ ਦੀ ਕੰਟਰੀਬਿਊਸ਼ਨ ਸੀਗੀ ਜਿਹੜੀ ਪਿੰਡ ਨੂੰ, ਚਾਹੇ ਉਹ ਪਿੰਡ ਦਾ ਹਸਪੀਟਲ ਸੀ, ਚਾਹੇ ਉਹ ਪਿੰਡ ਦੇ ਪਹਿਲਾ ਵੈਟਰਨਰੀ ਹਸਪੀਟਲ ਇਸ ਇਲਾਕੇ ਦਾ ਬਜ਼ੁਰਗਾਂ ਨੇ ਬਣਾ ਕੇ ਆਪ ਦਾਨ ਕੀਤਾ ਸੀ, ਜਾਂ ਸਾਡੇ ਚਾਚਾ ਜੀ ਬਲਦੇਵ ਸਿੰਘ ਮਾਨ ਹੁਣੀ ਜਿੰਨੀ ਉਹ ਸੇਵਾ ਕਰ ਸਕੇ, ਇਹ ਸਾਰਾ ਕੁਝ ਤੁਹਾਨੂੰ ਪਰਿਵਾਰ ਚੋਂ ਵੀ ਮਿਲਦਾ। ਤੇ ਜਦੋਂ ਮੈਂ ਉਹਨਾਂ ਨੂੰ ਵੀ ਦੇਖਦਾ ਹੁੰਦਾ, ਉਹ ਵੀ ਦੇਖਦਾ ਹੁੰਦਾ ਵੀ ਕਿਵੇਂ ਇਲਾਕੇ ਨੇ, ਪਿੰਡ ਨੇ ਉਹਨਾਂ ਦਾ ਸਾਥ ਦਿੱਤਾ। ਫਿਰ ਤੁਹਾਡੇ ਵਰਗੇ ਚੀਨੂ ਭਾਜੀ ਭਰਾ ਵੀਰ ਜਿਹੜੇ ਸ਼ੁਰੂ ਤੋਂ ਇਕੱਠੇ ਇੱਕ ਦੂਏ ਦੇ ਨਾਲ ਤੁਰੇ ਹੋਏ ਹੁੰਦੇ ਨੇ, ਭੈਣ ਜੀ ਆ ਗਏ, ਸਾਡਾ ਪਰਿਵਾਰਿਕ ਰਿਸ਼ਤਾ ਪਹਿਲਵਾਨ ਜੀ ਉਹਨਾਂ ਦੇ ਪਰਿਵਾਰ ਨਾਲ, ਜਗਜੀਤ ਭਾਜੀ, ਇਹ ਚਾਚਾ ਜੀ ਸਰਵਣ ਸਿੰਘ ਬੈਠੇ, ਸਾਰਿਆਂ ਨਾਲ ਜੁੜਿਆ। ਉਹਦੇ ਨਾਲ ਤੁਹਾਨੂੰ ਹੋਰ ਇਲਾਕੇ 'ਚ ਲੱਗਦਾ ਵੀ ਹੁਣ ਤੁਸੀਂ ਇੱਕ ਕਦਮ ਅੱਗੇ ਚੱਲ ਗਏ ਆ ਤੇ ਤੁਹਾਡੀ ਜ਼ਿੰਮੇਵਾਰੀ ਹੋਰ ਵੀ ਵੱਧ ਗਈ ਹੈ।
ਕਿਉਂਕਿ ਜਿੱਦਾਂ ਜਿੱਦਾਂ ਦੇ ਤੁਸੀਂ ਸਿਸਟਮ ਦੇ ਵਿੱਚ ਵਿਚਰਦੇ ਹੋ, ਜਿੱਦਾਂ ਜਿੱਦਾਂ ਦੇ ਰਿਸ਼ਤਿਆਂ 'ਚ ਵਿਚਰਦੇ ਹੋ, ਉੱਦਾਂ ਉੱਦਾਂ ਤੁਹਾਡੀਆਂ ਜ਼ਿੰਮੇਵਾਰੀਆਂ ਵੀ ਵੱਧਦੀਆਂ। ਤਾਂ ਕਿ ਉੱਥੇ ਤੁਹਾਡੀ ਆਪਣੀ ਇੱਜ਼ਤ ਨਹੀਂ ਹੁੰਦੀ, ਤੁਹਾਨੂੰ ਇਹ ਵੀ ਹੁੰਦਾ ਕਿ ਤੁਹਾਡਾ ਪਰਿਵਾਰ, ਤੁਹਾਡੀ ਕਮਿਊਨਿਟੀ, ਤੁਹਾਡੇ ਰਿਸ਼ਤੇਦਾਰ, ਇਹ ਸਾਰੇ ਵੀ ਉਸ ਇੱਜ਼ਤ ਦੇ ਬਾਇਸ ਦੇ ਪਾਤਰ ਹੋਣ। ਤੇ ਇਹ ਸਾਰਾ ਕੁਝ ਸਮੇਟਦੇ ਹੋਏ ਅਸੀਂ ਇੱਥੇ ਤੱਕ ਪਹੁੰਚੇ ਹਾਂ ਕਿ ਤੁਸੀਂ ਸਾਨੂੰ ਅੱਜ ਮਾਣ ਪਿਆਰ ਦਿੱਤਾ ਤੇ ਤੁਹਾਡਾ ਸਾਰਿਆਂ ਦਾ, ਸਮੁੱਚੀ ਟੀਮ ਦਾ, ਛੋਟਾ ਵੀਰ ਆ ਸਾਡਾ, ਪਰ ਤੁਹਾਡੀ ਸਮੁੱਚੀ ਟੀਮ ਦਾ ਦਿਲੋਂ ਪਿਆਰ ਤੇ ਦਿਲੋਂ ਸਤਿਕਾਰ ਹੈ ਕਿ ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ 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 ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕੋਈ ਨਹੀਂ, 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 ਨਹੀਂ।
ਇਹ ਇਹ ਮੁੰਡਾ ਲੇਟ ਹੋ ਗਿਆ ਜੀ, ਵੈਨਕੂਵਰ ਤੋਂ ਫਲਾਈਟ ਲੇਟ ਹੋ ਗਈ ਇਹਦੀ।
ਸਵਾਗਤ ਜੀ ਤੁਹਾਡਾ। ਬੋਲੇ ਸੋ ਨਿਹਾਲ।
ਇਹ ਸਾਡਾ ਬੰਦਾ ਲੇਟ ਹੋ ਗਿਆ ਜੀ।
ਹੋਰ ਤੇ ਨਹੀਂ ਹੋਇਆ ਕੋਈ?
ਨਹੀਂ ਜੀ, ਨਹੀਂ ਜੀ।